Sikh sports club Shepparton ਵੱਲੋਂ ਵਿਸਾਖੀ ਮੇਲਾ 20 ਅਪ੍ਰੈਲ 2024 ਨੂੰ ਵੱਡੇ ਪੱਧਰ ਤੇ ਕਰਵਾਇਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਬੀਤੇ ਸ਼ਨੀਵਾਰ 13 ਅਪ੍ਰੈਲ ਨੂੰ ਵਿਸਾਖੀ ਟੂਰਨਾਮੈਂਟ ਲਈ ਖਾਲਸਾਈ ਝੰਡਾ ਚੜ੍ਹਾਇਆ ਗਿਆ, ਜਿੱਥੇ ਸ਼ੈਪਟਨ ਸਿਟੀ ਕੌਂਸਲ ਦੇ ਮੇਅਰ ਸ਼ੇਨ ਸਾਲੀ ਨੇ ਵੀ ਸ਼ਮੂਲੀਅਤ ਕੀਤੀ। ਸੋ ਵਿਸਾਖੀ ਮੇਲਾ 20 ਅਪ੍ਰੈਲ ਨੂੰ ਸਵੇਰੇ 10 ਵਜੇ ਤੋਂ 6 ਵਜੇ ਤੱਕ ਸ਼ੈਪਟਨ ਸ਼ੋਅ ਗਰਾਊਂਡ ਵਿਖੇ ਕਰਵਾਇਆ ਜਾਏਗਾ, ਜਿੱਥੇ ਕਬੱਡੀ ਦੇ ਉੱਚ ਚੋਟੀ ਦੇ ਖਿਡਾਰੀ ਜ਼ੋਹਰ ਦਿਖਾਉਣਗੇ ਅਤੇ ਇਸ ਦੇ ਨਾਲ ਹੀ ਵਾਲੀਬਾਲ, ਗੱਤਕਾ, ਟਰਬਨ ਕੰਪੀਟੀਸ਼ਨ ਅਤੇ ਹੋਰ ਵਧੇਰੀਆਂ ਖੇਡਾਂ ਖੇਡੀਆਂ ਜਾਣਗੀਆਂ। ਤਾਂ ਦੱਸ ਦਈਏ ਕਿ ਗੁਰੂ ਦਾ ਲੰਗਰ ਅਟੂਟ ਵਰਤੇਗਾ। ਵਧੇਰੀ ਜਾਣਕਾਰੀ ਲਈ ਹੇਠ ਲਿਖੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਪ੍ਰਬੰਧਕਾਂ ਵੱਲੋਂ ਸਮੁੱਚੀ ਸੰਗਤ ਨੂੰ ਹੁੰਮ ਹੁਮਾ ਕੇ ਪਹੁੰਚਣ ਦਾ ਸੱਦਾ ਦਿੱਤਾ ਜਾਂਦਾ ਹੈ।